ਆ ਦੇਖੋ ਜੀ ਇੱਥੇ ਅਸੀਂ ਆਏ ਆ ਇਹ ਦਰਿਆ ਰਾਵੀ ਤੋਂ ਪਾਰ ਦਾ ਪਿੰਡ ਆ ਰਾਵੀ ਪਾਰ ਕਰਕੇ ਆਏ ਆ ਇੱਥੇ ਆ 10 10 ਫੁੱਟ ਰੇਤ ਚੜੀ ਹੋਈ ਆ ਅਸੀਂ ਵੀਰਾਂ ਨੂੰ ਪੁੱਛਦੇ ਆ ਕਿ ਕਿਹੜਾ ਪਿੰਡ ਆ ਕੀ ਕੀ ਨਾਂ ਜੀ ਸਤਾਰਾ ਸਿੰਘ ਜੀ ਸਤਾਰਾ ਸਿੰਘ ਪਿੰਡ ਕਿਹੜਾ ਚਾੜਪੁਰ ਜੀ ਚਾੜਪੁਰ ਕਿ ਕਿੰਨੇ ਕ ਫੁੱਟ ਰੇਤ ਚੜ ਗਈ ਆ ਤੇ ਅਸੀਂ 9 9 10 ਦਾ ਫੁੱਟ ਰੇਤ ਆ ਵੇਖੋ ਤੁਹਾਡੇ ਸਾਹਮਣੇ ਇੱਥਾਂ ਝੋਨੇ ਲੱਗੇ ਸੀ ਝੋਨੇ ਲੱਗੇ ਸਭ ਅੱਛਾ ਇਹ ਝੋਨਾ ਲੱਗਾ ਹੈਗਾ ਤੇ ਰੇਤ ਚੜ ਗਈ ਆ ਇਹ ਦਰਿਆ ਭਲਾ ਸਰਕਾਰ ਦੀ ਜ਼ਮੀਨ 'ਚ ਵਗਦਾ ਕਿੱਥੇ ਆ ਇਹ ਮਾਲਕੀ ਇਹ ਕਿਸਾਨਾਂ ਦੀ ਨਿੱਜੀ ਮਾਲਕੀ ਆ ਦਰਿਆ ਲਗਾਤਾਰ ਤੇ ਕਦੀ ਸਰਕਾਰ ਨੇ ਇਹਦਾ ਮੁਆਵਜ਼ਾ ਦਿੱਤਾ ਤੁਹਾਨੂੰ ਨਹੀਂ ਸਰ ਕੋਈ ਨਹੀਂ ਮੁਆਵਜ਼ਾ ਦਿੱਤਾ ਹਲੇ ਤੱਕ ਅੱਛਾ ਕਦੀ ਮੁਆਵਜ਼ਾ ਨਹੀਂ ਦਿੱਤਾ ਨਹੀਂ ਤੇ ਰੇਤ ਸਰਕਾਰ ਕੀ ਆਂਦੀ ਆ ਰੇਤ ਕਹਿੰਦੇ ਸਾਡੀ ਆ ਹਾਂਜੀ ਹਾਂਜੀ ਆ ਮੈਨੂੰ ਵੀਰ ਦੱਸਦਾ ਕਹਿੰਦਾ ਰੇ ਕਹਿੰਦੇ ਦਰਿਆ ਸਾਡੀ ਮਾਲਕੀ ਚ ਨੰਗੂ ਮੁਆਵਜ਼ਾ ਤੁਹਾਨੂੰ ਕੋਈ ਨਹੀਂ ਤੇ ਰੇਤ ਕਹਿੰਦੇ ਸਾਡੀ ਆ ਇੱਥੇ ਘਰ ਸਾਡਾ ਨਾ ਇਹ ਨਾ ਜਦੋਂ ਅੜਾ ਥੋਨਾ ਇਹ ਨਾ ਬਰਬਾਦ ਹੋ ਗਿਆ ਵੀ ਅੱਧੋਂ ਵੀ ਬਾਦ ਤਾਂ ਕੋਈ ਨਹੀਂ ਜਦੋਂ ਸਾਡੀਆਂ ਜ਼ਮੀਨਾਂ ਤੇ ਹਰ ਕੀ ਰੇਤ ਵੀ ਸਾਡੀ ਹੋਊਗੀ ਤੁਸੀਂ ਭਾਈ ਮੇਰਾ ਤੇਤੀਆਂ ਕਿੱਲੇ ਨਾ ਟਾਕੇ ਆ ਜਿਹੜਾ ਅੱਛਾ ਜਿਹੜਾ ਆਰ ਪਾਰ ਕੀਤਾ ਦਰਿਆ ਨੇ ਅੱਧਾ ਅੱਧਰ ਕਰਤਾ ਅੱਧਾ ਉੱਧਰ ਕਰਤਾ ਉੱਧਰ ਪੌਣਾ ਕਿਲਾ ਥਾਂ ਟਹਿ ਗਿਆ ਮੇਰਾ ਆਪਣਾ ਨਾਂ ਕੀ ਆ ਪ੍ਰਿਤਪਾਲ ਸਿੰਘ ਪ੍ਰਿਤਪਾਲ ਸਿੰਘ 33 ਕਿੱਲੇ ਸੀ ਅੱਧਾ ਉੱਧਰ ਅੱਧਾ ਇੱਧਰ ਰਹਿ ਗਿਆ ਹਾਂਜੀ ਔਰ 8 ਕਿਲੇ ਦਾ ਰਹੇਗਾ ਬਾਕੀ ਕੋਈ ਦਰਿਆਜ ਆ ਤਿਆਰਾਂ ਕਿ ਲਿਆ ਥਾ ਜਿਹੜਾ ਖਰਾਬ ਕਰਤਾ ਜਿਹੜਾ ਤੇ ਤੁਸੀਂ ਪੰਜਾਬ ਦੀ ਜਨਤਾ ਨੂੰ ਜਾਂ ਜਥੇਬੰਦੀਆਂ ਨੂੰ ਕੀ ਕਹਿਣਾ ਚਾਹੂਗੇ ਰੇਤ ਕਿਦਾਂ ਚੱਕੀਏ ਇਹ ਤੁਹਿਆ ਪਸਗੀਆ ਚ ਕੋ ਨਾ ਨਾ ਠੀਕ ਹੈ ਜੀ ਤੁਸੀਂ ਕਿਉਂ ਕਹਿਣਾ ਚਾਹੋਗੇ ਕਿ ਕਿਵੇਂ ਚੱਕੀਏ ਨੂੰ ਕਿੱਦਾਂ ਕਰੀਏ ਜਿਹੜੇ ਝੰਡੇ ਜੋਰ ਨਾਲ ਚੁੱਕੀ ਜਾਣੇ ਆ ਜੀ ਓਦਾਂ ਕਿਸੇ ਸਰਕਾਰ ਨੇ ਥੋੜਾ ਚੁੱਕਦੇ ਨੇ ਇਹ ਬਿਆਨਬਾਜ਼ੀ ਆ ਤੁਸੀਂ ਹਲੇ ਵੇਖ ਲਓ ਤੁਸੀਂ ਦੋਹਾਂ ਦਿਨਾਂ ਨੂੰ ਠੇਕੇਦਾਰ ਹੀ ਸਹਾਇ ਨੇ ਅੱਛਾ ਕੋਈ ਨਹੀਂ ਠੇਕੇਦਾਰ ਵੀਡੀਓ ਬਣਾਏ ਹੋ ਇਹਨਾਂ ਦੀ ਠੀਕ ਹੈ ਜੀ ਚਲੋ ਤੁਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਵੀ ਟਰੈਕਟਰ ਤੇਲ ਲਾ ਕੇ ਆਓ ਤੇ ਆ ਰੇਤ ਖਿੱਚ ਕੇ ਅਸੀਂ ਦਰਿਆ ਦੇ ਵਿੱਚ ਕਰਕੇ ਠੀਕ ਹੈ ਮਤ ਤੁਹਾਂ ਜੀ ਜੀ ਬਿਲਕੁਲ ਜੀ ਮੈਂ ਸਰਵੰਤ ਸਿੰਘ ਪੰਦੇਰ ਕਿਸਾਨ ਮਜ਼ਦੂਰ ਸਿਕਰ ਕਮੇਟੀ ਤੋਂ ਅੱਜ ਬੀਕੇ ਜੂ ਇੱਕ ਤਾਂ ਆਜ਼ਾਦ ਦਾ ਵਫਸਤਾ ਆਇਆ ਸੀ ਇੱਧਰ ਦਿਖਾ ਲਈਆਂ ਤੁਹਾਨੂੰ ਆ ਰਾਵੀ ਦਰਿਆਵ ਇਹਨੂੰ ਦੇਖੋ ਅਰ ਇੱਥੋਂ ਦੇ ਕਿਸਾਨਾਂ ਨੂੰ ਅਸੀਂ ਪੁੱਛਿਆ ਵੀ ਰਾਵੀ ਦਰਿਆ ਉਹਨਾਂ ਦੀ ਨਿੱਜੀ ਮਾਲਕੀ ਵਿੱਚ ਵਗਦਾ ਵਾ ਆਹ ਦਰਿਆ ਸੀ ਬੇੜਾ ਪਾਰ ਕਰਕੇ ਆ ਇੱਥੇ ਮੀਡੀਆ ਨੂੰ ਆਉਣਾ ਵੀ ਔਖਾ ਆ ਤੁਸੀਂ ਦੇਖ ਲਓ ਕਹਿੰਦੇ ਵੀ 10-10 ਫੁੱਟ ਰੇਗਾ ਉਹ ਤੁਹਾਨੂੰ ਦਿਸਦਾ ਹੋਊਗਾ ਟੱਕ ਕਿੰਨਾ ਤਕੜਾ ਆ ਕਿਸਾਨ ਖੜੇ ਇਹਨਾਂ ਦੇ ਪਿੱਛੇ ਆ ਉਹ ਉੱਚੇ ਕਿਸਾਨ ਖੜੇ ਆ ਉਹ ਰੇਤ 'ਤੇ ਖੜੇ ਆ ਇੰਨੀ ਰੇਤ ਚੜ ਗਈ ਹੈਗੀ ਆ ਅਰ ਜਿਹੜੇ ਸਰਕਾਰ ਦੇ ਬਿਆਨ ਆ ਰਹੇ ਆ ਵੀ 23 ਪਿੰਡਾਂ ਦੇ ਵਿੱਚ ਅਸੀਂ ਕਿਹਾ ਵੀ ਪੱਥਰ ਚੁੱਕ ਕੇ ਲਿਆਓ ਗਾਰ ਮਿੱਟੀ ਇਹਨਾਂ ਨੂੰ ਹੀ ਪੁੱਛਿਆ ਕੋ ਸਰਕਾਰ ਹੀ ਕਿਤੇ ਸਰਕਾਰਤਾ ਹੀ ਨਹੀਂ ਇਹ ਪੰਜਾਬ ਦੀਆਂ ਧਾਰਮਿਕ ਜਥੇਬੰਦੀਆਂ ਨੂੰ ਸਮਾਜਿਕ ਜਥੇਬੰਦੀਆਂ ਨੂੰ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਕਰ ਰਹੇ ਆ ਕਿ ਜਦੋਂ ਇਹ ਪੁਲ ਬਣ ਜਾਵੇ ਉਹ ਡੀਜ਼ਲ ਤੇ ਟ੍ਰੈਕਟਰ ਲੈ ਕੇ ਆਉਣ ਤੇ ਇਹ ਰੇਤ ਖਿੱਚ ਕੇ ਜੜੀ ਆ ਆ ਦਰਿਆ ਦੇ ਨਾਲ-ਨਾਲ ਕੀਤੀ ਜਾਵੇ ਤਾਂ ਜੋ ਇਹਨਾਂ ਦੀ ਕਣਕ ਦੀ ਬਜਾਈ ਹੋ ਸਕੇ ਔਰ ਆਪਣੇ ਕਿਸਾਨ ਇੱਕ ਸਾਨੂੰ ਮਿਲਿਆ ਉਹ ਕਹਿੰਦਾ 33 ਕਿੱਲੇ ਮੇਰੇ ਅੱਦੇ ਉੱਧਰ ਰਹਿ ਗਏ ਅੱਦੇ-ਉੱਧਰ ਹੋ ਗਏ ਕਿਸਾਨ ਬਲਿਆ ਕਹਿੰਦਾ 17 ਕਿੱਲੇ ਹੋਰ ਵੀ ਵੀਰ ਹੈਗੇ ਆ ਤੋਂ ਬਹੁਤ ਵੱਡਾ ਨੁਕਸਾਨ ਹੋਇਆ ਹੈਗਾ ਉਹ ਕਹਿੰਦੇ ਵੀ ਦਰਿਆ ਕਹਿੰਦੇ ਵੀ ਸਾਡੀ ਨਿੱਜੀ ਮਾਲਕੀ ਵਿੱਚ ਵਗਣ ਡਿਆ ਇਹਦੇ ਕਹਿੰਦੇ ਸਦੀਆਂ ਤੋਂ ਮੁਆਵਜ਼ਾ ਕੋਈ ਨਹੀਂ ਪਰ ਦਰਿਆ ਚੋਂ ਨਿਕਲਣ ਵਾਲੀ ਰੇਤ ਤੇ ਕਹਿੰਦੇ ਅਧਿਕਾਰ ਸਰਕਾਰ ਦਾ ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਮੀਡੀਆ ਆਲੋ ਚਲਾ ਦਿਓ ਕਿਰਪਾ ਕਰਕੇ ਚਲਾਉਣੀ ਨਹੀਂ ਤੁਸੀਂ ਹੁਣ ਵੀ ਇੱਥੇ ਠੇਕੇਦਾਰ ਘੁੰਮਦੇ ਆ ਅਸੀਂ ਕਿਹਾ ਕਿਸਾਨਾਂ ਨੂੰ ਵੀ ਕੋਈ ਠੇਕੇ ਠੁਕੇਦਾਰ ਨਹੀਂ ਚੱਲਣ ਦੇਣਾ ਜਿੱਥੇ ਜਿੱਥੇ ਰੇਤ ਪਈਆ ਚੱਕ ਕੇ ਪਰਲੇ ਕਿਉਂਕਿ ਪਰਲੇ ਪਾਸੋਂ ਕੱਢੀ ਜਾ ਸਕਦੀ ਹੈ ਇਧਰੋਂ ਸ਼ਾਇਦ ਕੱਢਣੀ ਔਖੀ ਹੈ ਜੇ ਸਰਕਾਰ ਪੁਲ ਬਣਾ ਕੇ ਦੇਵੇ ਹੁਣ ਸਾਨੂੰ ਵੀ ਤਸੀਂ ਆਪਣੇ ਖੇਤਾ ਤੋਂ ਜਿਹੜੀ ਕੋ ਰੇਤ ਵੇਚਣ ਵਾਲੇ ਨੂੰ ਵੇਚ ਸਕੀਏ ਜਿਹੜੀ ਕੋ ਮਿੱਟੀ-ਮਿੱਟੀ ਆ ਉਹਨੂੰ ਸਾਈਡਾਂ ਤੇ ਖੜ ਸਕੀਏ ਤੋਂ ਸਰਕਾਰ ਦਾ ਅਜੇ ਇੱਥੇ ਕੋ ਸਿਸਟਮ ਨਹੀਂ ਹੈਗਾ ਜੇ ਪਾਣੀ ਨੀਮਾ ਹੁੰਦਾ ਪੁਲ ਬਣਾ ਕੇ ਦੇਵੇ ਜਿਹੜੇ ਆਰਜੀ ਪੁਲ ਇੱਥੇ ਬਣਾਉਣੇ ਚਾਹੀਦੇ ਇਹ ਪਿੰਡ ਚਾੜਪੁਰ ਅਜਨਾਲਾ ਇਸ ਏਰੀਆ 'ਚ ਮੈਂ ਖੜਾ ਹੈਗਾ ਵਾਂ ਜਿੱਥੇ ਆ ਹਾਲਾਤ ਹੈਗੇ ਆ ਧੰਨਵਾਦ